ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ, ਉਹ 5 ਤਰੀਕ ਨੂੰ ਆਪਣੇ ਲੋਕ ਸਭਾ ਮੈਂਬਰ ਆਫ ਪਾਰਲੀਮੈਂਟ ਦੇ ਵਜੋਂ ਸਹੁੰ ਚੁੱਕਣ ਜਾ ਰਹੇ ਨੇ, ਪਰ ਉਸ ਤੋਂ ਪਹਿਲਾਂ ਇੱਕ ਵੱਡੀ ਮੁਸੀਬਤ ਖੜ੍ਹੀ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਐਂਟੀ ਟੈਰਰਿਸਟ ਆਫ ਇੰਡੀਆ ਦੇ ਇੱਕ ਆਗੂ ਦੇ ਵੱਲੋਂ ਅੰਮ੍ਰਿਤਪਾਲ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਇਸ ਦੇ ਵੱਲੋਂ ਕਈ ਅਜਿਹੀਆਂ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਦੇਸ਼ ਦੇ ਇੱਕ ਕਾਨੂੰਨ ਦੇ ਖਿਲਾਫ ਨੇ, ਕਿਉਂਕਿ ਅੰਮ੍ਰਿਤਪਾਲ ਦੇ ਵੱਲੋਂ ਥਾਣੇ 'ਤੇ ਹਮਲਾ ਕੀਤਾ ਗਿਆ, ਪੁਲਿਸ ਮੁਲਾਜ਼ਮਾਂ 'ਤੇ ਹਮਲਾ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਵੱਡੇ ਵੱਡੇ ਇਲਜ਼ਾਮ ਅੰਮ੍ਰਿਤਪਾਲ ਦੇ ਲਾਏ ਨੇ, ਪਰ ਇਹ ਵੀ ਕਿਹਾ ਕਿ ਜੇਕਰ ਅੰਮ੍ਰਿਤਪਾਲ ਸਹੁੰ ਚੁੱਕਦਾ ਹੈ ਤਾਂ ਅਸੀਂ ਇਸ ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰਾਂਗੇ।
कल Punjab के राज्यपाल को एंटी टेररिस्ट फ्रंट इंडिया एक ज्ञापन देने जा रहा है, जो पैरोल ग्रांट की गई है अमृतपाल सिंह की, उस अमृतपाल सिंह की जो एनएसए में, national सिक्योरिटी एक्ट में डिब्रूगढ़ जेल में बैठा है, जिसने खालिस्तानी मूवमेंट Punjab में चलाई, Punjab पुलिस पर अटैक किया, थाने पे अटैक किया, संविधान को चुनौती दी, भारतीय तिरंगे को चुनौती दी, Punjab में फिर आतंकवाद फैलाने की साजिश की, उस अमृतपाल सिंह को पैरोल देना राष्ट्र भक्तों के साथ बड़ा अन्याय है, देश के साथ अन्याय है। कल हम 12 बजे Punjab के राज्यपाल बनवारी लाल पुरोहित जी को ज्ञापन देंगे और मैं इसको लेकर लीगल अपनी टीम के साथ बात कर रहा हूं। अगर कल जरूरत पड़ी, उसके बाद हम हाई कोर्ट का भी दरवाजा, डोर नॉक करेंगे।
ਦੱਸ ਦਈਏ ਕਿ ਲਗਾਤਾਰ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਸੀ ਕਿ ਅੰਮ੍ਰਿਤਪਾਲ ਜਿਹੜਾ ਖਡੂਰ ਸਾਹਿਬ ਤੋਂ ਐਮਪੀ ਤਾਂ ਬਣ ਚੁੱਕਿਆ, ਪਰ ਉਹਨੂੰ ਸਹੁੰ ਚੁੱਕਣ ਦਾ ਜਿਹੜਾ ਸਮਾਂ ਨਹੀਂ ਦਿੱਤਾ ਜਾ ਰਿਹਾ। ਜਿਹਦੇ ਚੱਲਦਿਆਂ ਹੁਣ Punjab ਸਰਕਾਰ ਦੇ ਵੱਲੋਂ ਵੀ ਲੈਟਰ ਜਿਹੜਾ ਚਿੱਠੀ ਪੱਤਰ ਭੇਜਿਆ ਗਿਆ ਸੀ, ਉੱਥੇ ਹੀ ਹੁਣ ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਵੀ ਆਪਣਾ ਰਾਜਦੇਵ ਸਿੰਘ ਖਾਲਸਾ ਜਿਹੜਾ ਅੰਮ੍ਰਿਤਪਾਲ ਦਾ ਵਕੀਲ ਆ, ਉਹਦੇ ਵੱਲੋਂ ਵੀ ਮੁਲਾਕਾਤ ਕੀਤੀ ਗਈ ਸੀ। ਪਰ ਕਿਤੇ ਨਾ ਕਿਤੇ ਹੁਣ ਅੰਮ੍ਰਿਤਪਾਲ ਨੂੰ ਜਿਹੜੀ ਉਹ ਆਗਿਆ ਮਿਲ ਚੁੱਕੀ ਆ, ਕਿਉਂਕਿ ਅੰਮ੍ਰਿਤਪਾਲ ਨੂੰ 5 ਦਿਨ ਦੀ ਪਰੋਲ ਮਿਲੀ ਜਦੋਂ ਚੱਲਦੇ ਹਾਂ, ਪਰ ਇਸ ਪਰੋਲ ਦੇ ਚੱਲਦੇ ਅੰਮ੍ਰਿਤਪਾਲ ਜਿਹੜਾ ਦਿੱਲੀ ਹੀ ਰਹੇਗਾ, ਪਰ ਉਸ ਨੂੰ Punjab ਆਉਣ ਦੀ ਆਗਿਆ ਨਹੀਂ, ਨਾ ਹੀ ਅੰਮ੍ਰਿਤਪਾਲ ਦੀ ਕੋਈ ਵੀਡੀਓਗ੍ਰਾਫੀ ਨਾ ਫੋਟੋਗ੍ਰਾਫੀ ਹੋਵੇਗੀ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਮੀਡੀਆ ਦੀ ਕੋਈ ਵੀ ਤਸਵੀਰ ਉਹਦੇ ਮਾਪਿਆਂ ਨੂੰ ਮਿਲਣ ਦਿੱਤਾ ਜਾਵੇਗਾ, ਪਰ ਉਹਦੇ ਮਾਪਿਆਂ ਨਾਲ ਕੋਈ ਫੋਟੋਗ੍ਰਾਫੀ ਨਹੀਂ ਹੋਵੇਗੀ। ਜਿਹਦੇ ਚੱਲਦਿਆਂ ਕਈ ਤਰ੍ਹਾਂ ਦੀਆਂ ਪਾਬੰਦੀਆਂ ਨੇ ਜਿਹੜੀਆਂ ਜਿਹਦੇ ਤਹਿਤ ਅੰਮ੍ਰਿਤਪਾਲ ਨੂੰ ਪਰੋਲ ਮਿਲੀ। ਜਿਹਦੇ ਚੱਲਦੇ ਹੁਣ ਅੰਮ੍ਰਿਤਪਾਲ ਜਿਹੜਾ 5 ਤਰੀਕ ਨੂੰ ਸਹੁੰ ਚੁੱਕੇਗਾ, ਪਰ ਉਸ ਤੋਂ ਹੁਣ ਲੈ ਕੇ ਐਂਟੀ ਟੈਰਰਿਸਟ ਆਫ ਇੰਡੀਆ ਦੇ ਵੱਲੋਂ ਹੁਣ ਅੰਮ੍ਰਿਤਪਾਲ ਦੇ ਖਿਲਾਫ ਵੱਡੀ ਭੜਾਸ ਕੱਢੀ। ਉਹਨਾਂ ਦਾ ਕਹਿਣਾ ਕਿ ਅਸੀਂ ਅੰਮ੍ਰਿਤਪਾਲ ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰਾਂਗੇ, ਕਿਉਂਕਿ ਅੰਮ੍ਰਿਤਪਾਲ ਦੇ ਵੱਲੋਂ ਅਜਿਹੀਆਂ ਗਤੀਵਿਧੀਆਂ ਕੀਤੀਆਂ ਗਈਆਂ ਜਿਹੜੀਆਂ Punjab ਅਤੇ ਦੇਸ਼ ਦੇ ਕਾਨੂੰਨ ਦੇ ਖਿਲਾਫ ਹਨ। ਅੰਮ੍ਰਿਤਪਾਲ ਦੇ ਵੱਲੋਂ ਥਾਣੇ ਦੇ ਵਿੱਚ ਹਮਲਾ ਕੀਤਾ ਗਿਆ ਸੀਗਾ, ਪੁਲਿਸ 'ਤੇ ਹਮਲਾ ਕੀਤਾ ਗਿਆ ਅਤੇ ਹੋਰ ਕਈ ਤਰ੍ਹਾਂ ਦੇ ਵੱਡੇ ਵੱਡੇ ਇਲਜ਼ਾਮ ਜਿਹੜੇ ਲਗਾਏ ਨੇ, ਜਿਹਦੇ ਚੱਲਦੇ ਐਂਟੀ ਟੈਰਰਿਸਟ ਆਫ ਇੰਡੀਆ ਦੇ ਮੈਂਬਰ ਦਾ ਕਹਿਣਾ ਕਿ ਅਸੀਂ ਹੁਣ ਇਹਦੇ ਖਿਲਾਫ ਹਾਈ ਕੋਰਟ ਦਾ ਰੁਖ ਵੀ ਕਰਾਂਗੇ। ਜਿਹਦੇ ਚੱਲਦੇ ਲਗਾਤਾਰ ਅੰਮ੍ਰਿਤਪਾਲ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਸਹੁੰ ਚੁੱਕਣ ਦਾ ਆਗਿਆ ਮਿਲ ਚੁੱਕੀ ਆ, ਪਰ ਉੱਥੇ ਹੀ ਹੁਣ ਕਿਤੇ ਨਾ ਕਿਤੇ ਵੱਡੀ ਮੁਸੀਬਤ ਵੀ ਖੜ੍ਹੀ ਹੋ ਸਕਦੀ ਆ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ, ਉਹ 5 ਤਰੀਕ ਨੂੰ ਆਪਣੇ ਲੋਕ ਸਭਾ ਮੈਂਬਰ ਆਫ ਪਾਰਲੀਮੈਂਟ ਦੇ ਵਜੋਂ ਸਹੁੰ ਚੁੱਕਣ ਜਾ ਰਹੇ ਨੇ, ਪਰ ਉਸ ਤੋਂ ਪਹਿਲਾਂ ਇੱਕ ਵੱਡੀ ਮੁਸੀਬਤ ਖੜ੍ਹੀ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਐਂਟੀ ਟੈਰਰਿਸਟ ਆਫ ਇੰਡੀਆ ਦੇ ਇੱਕ ਆਗੂ ਦੇ ਵੱਲੋਂ ਅੰਮ੍ਰਿਤਪਾਲ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਇਸ ਦੇ ਵੱਲੋਂ ਕਈ ਅਜਿਹੀਆਂ ਜਿਹੜੀ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਦੇਸ਼ ਦੇ ਕਦੇ ਕਾਨੂੰਨ ਦੇ ਖਿਲਾਫ ਨੇ, ਕਿਉਂਕਿ ਅੰਮ੍ਰਿਤਪਾਲ ਦੇ ਵੱਲੋਂ ਥਾਣੇ 'ਤੇ ਹਮਲਾ ਕੀਤਾ ਗਿਆ, ਪੁਲਿਸ ਮੁਲਾਜ਼ਮਾਂ 'ਤੇ ਹਮਲਾ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਵੱਡੇ ਵੱਡੇ ਇਲਜ਼ਾਮ ਅੰਮ੍ਰਿਤਪਾਲ ਦੇ ਲਾਏ ਨੇ, ਪਰ ਇਹ ਵੀ ਕਿਹਾ ਕਿ ਜੇਕਰ ਅੰਮ੍ਰਿਤਪਾਲ ਸਹੁੰ ਚੁੱਕਦਾ ਹੈ ਤਾਂ ਅਸੀਂ ਇਸ ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰਾਂਗੇ।
कल Punjab के राज्यपाल को एंटी टेररिस्ट फ्रंट इंडिया एक ज्ञापन देने जा रहा है, जो पैरोल ग्रांट की गई है अमृतपाल सिंह की, उस अमृतपाल सिंह की जो एनएसए में, national सिक्योरिटी एक्ट में डिब्रूगढ़ जेल में बैठा है, जिसने खालिस्तानी मूवमेंट Punjab में चलाई, Punjab पुलिस पर अटैक किया, थाने पे अटैक किया, संविधान को चुनौती दी, भारतीय तिरंगे को चुनौती दी, Punjab में फिर आतंकवाद फैलाने की साजिश की, उस अमृतपाल सिंह को पैरोल देना राष्ट्र भक्तों के साथ बड़ा अन्याय है, देश के साथ अन्याय है। कल हम 12 बजे Punjab के राज्यपाल बनवारी लाल पुरोहित जी को ज्ञापन देंगे और मैं इसको लेकर लीगल अपनी टीम के साथ बात कर रहा हूं। अगर कल जरूरत पड़ी, उसके बाद हम हाई कोर्ट का भी दरवाजा, डोर नॉक करेंगे।
ਦੱਸ ਦਈਏ ਕਿ ਲਗਾਤਾਰ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਸੀਗੀ। ਅੰਮ੍ਰਿਤਪਾਲ ਜਿਹੜਾ ਖਡੂਰ ਸਾਹਿਬ ਤੋਂ ਐਮਪੀ ਤਾਂ ਬਣ ਚੁੱਕਿਆ, ਪਰ ਉਹਨੂੰ ਸਹੁੰ ਚੁੱਕਣ ਦਾ ਜਿਹੜਾ ਸਮਾਂ ਨਹੀਂ ਦਿੱਤਾ ਜਾ ਰਿਹਾ। ਜਿਹਦੇ ਚੱਲਦਿਆਂ ਹੁਣ Punjab ਸਰਕਾਰ ਦੇ ਵੱਲੋਂ ਵੀ ਲੈਟਰ ਜਿਹੜਾ ਚਿੱਠੀ ਪੱਤਰ ਭੇਜਿਆ ਗਿਆ ਸੀ, ਉੱਥੇ ਹੀ ਹੁਣ ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਵੀ ਰਾਤ ਦੇ ਆਪਣਾ ਰਾਜਦੇਵ ਸਿੰਘ ਖਾਲਸਾ ਜਿਹੜਾ ਅੰਮ੍ਰਿਤਪਾਲ ਦਾ ਵਕੀਲ ਆ, ਉਹਦੇ ਵੱਲੋਂ ਵੀ ਮੁਲਾਕਾਤ ਕੀਤੀ ਗਈ ਸੀ। ਪਰ ਕਿਤੇ ਨਾ ਕਿਤੇ ਹੁਣ ਅੰਮ੍ਰਿਤਪਾਲ ਨੂੰ ਜਿਹੜੀ ਉਹ ਆਗਿਆ ਮਿਲ ਚੁੱਕੀ ਆ, ਕਿਉਂਕਿ ਅੰਮ੍ਰਿਤਪਾਲ ਨੂੰ 5 ਦਿਨ ਦੀ ਪਰੋਲ ਮਿਲੀ, ਜਿਹਦੇ ਚੱਲਦੇ ਹਾਂ ਪਰ ਇਸ ਪਰੋਲ ਦੇ ਚੱਲਦੇ ਅੰਮ੍ਰਿਤਪਾਲ ਜਿਹੜਾ ਦਿੱਲੀ ਹੀ ਰਹੇਗਾ, ਪਰ ਉਸ ਨੂੰ Punjab ਆਉਣ ਦੀ ਆਗਿਆ ਨਹੀਂ, ਨਾ ਹੀ ਅੰਮ੍ਰਿਤਪਾਲ ਦੀ ਕੋਈ ਵੀਡੀਓਗ੍ਰਾਫੀ ਨਾ ਫੋਟੋਗ੍ਰਾਫੀ ਹੋਵੇਗੀ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਮੀਡੀਆ ਦੀ ਕੋਈ ਵੀ ਤਸਵੀਰ ਉਹਦੇ ਮਾਪਿਆਂ ਨੂੰ ਮਿਲਣ ਦਿੱਤਾ ਜਾਵੇਗਾ, ਪਰ ਉਹਦੇ ਮਾਪਿਆਂ ਨਾਲ ਕੋਈ ਫੋਟੋਗ੍ਰਾਫੀ ਨਹੀਂ ਹੋਵੇਗੀ। ਜਿਹਦੇ ਚੱਲਦਿਆਂ ਕਈ ਤਰ੍ਹਾਂ ਦੀਆਂ ਪਾਬੰਦੀਆਂ ਨੇ ਜਿਹੜੀਆਂ ਜਿਹਦੇ ਤਹਿਤ ਅੰਮ੍ਰਿਤਪਾਲ ਨੂੰ ਪਰੋਲ ਮਿਲੀ। ਜਿਹਦੇ ਚੱਲਦੇ ਹੁਣ ਅੰਮ੍ਰਿਤਪਾਲ ਜਿਹੜਾ 5 ਤਰੀਕ ਨੂੰ ਸਹੁੰ ਚੁੱਕੇਗਾ, ਪਰ ਉਸ ਤੋਂ ਹੁਣ ਲੈ ਕੇ ਐਂਟੀ ਟੈਰਰਿਸਟ ਆਫ ਇੰਡੀਆ ਦੇ ਵੱਲੋਂ ਹੁਣ ਅੰਮ੍ਰਿਤਪਾਲ ਦੇ ਖਿਲਾਫ ਵੱਡੀ ਭੜਾਸ ਕੱਢੀ। ਉਹਨਾਂ ਦਾ ਕਹਿਣਾ ਕਿ ਅਸੀਂ ਅੰਮ੍ਰਿਤਪਾਲ ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰਾਂਗੇ, ਕਿਉਂਕਿ ਅੰਮ੍ਰਿਤਪਾਲ ਦੇ ਵੱਲੋਂ ਅਜਿਹੀਆਂ ਗਤੀਵਿਧੀਆਂ ਕੀਤੀਆਂ ਗਈਆਂ ਜਿਹੜੀਆਂ Punjab ਅਤੇ ਦੇਸ਼ ਦੇ ਕਾਨੂੰਨ ਦੇ ਖਿਲਾਫ ਹਨ। ਅੰਮ੍ਰਿਤਪਾਲ ਦੇ ਵੱਲੋਂ ਥਾਣੇ ਦੇ ਵਿੱਚ ਹਮਲਾ ਕੀਤਾ ਗਿਆ ਸੀਗਾ, ਪੁਲਿਸ 'ਤੇ ਹਮਲਾ ਕੀਤਾ ਗਿਆ ਅਤੇ ਹੋਰ ਕਈ ਤਰ੍ਹਾਂ ਦੇ ਵੱਡੇ ਵੱਡੇ ਇਲਜ਼ਾਮ ਜਿਹੜੇ ਲਗਾਏ ਨੇ, ਜਿਹਦੇ ਚੱਲਦੇ ਐਂਟੀ ਟੈਰਰਿਸਟ ਆਫ ਇੰਡੀਆ ਦੇ ਮੈਂਬਰ ਦਾ ਕਹਿਣਾ ਕਿ ਅਸੀਂ ਹੁਣ ਇਹਦੇ ਖਿਲਾਫ ਹਾਈ ਕੋਰਟ ਦਾ ਰੁਖ ਵੀ ਕਰਾਂਗੇ। ਜਿਹਦੇ ਚੱਲਦੇ ਲਗਾਤਾਰ ਅੰਮ੍ਰਿਤਪਾਲ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਸਹੁੰ ਚੁੱਕਣ ਦਾ ਆਗਿਆ ਮਿਲ ਚੁੱਕੀ ਆ, ਪਰ ਉੱਥੇ ਹੀ ਹੁਣ ਕਿਤੇ ਨਾ ਕਿਤੇ ਵੱਡੀ ਮੁਸੀਬਤ ਵੀ ਖੜ੍ਹੀ ਹੋ ਸਕਦੀ ਆ।